ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁੱਲ੍ਹਾ ਬੱਸ ਖੜੀ ਆ, ਗਾੜੀ ਅੱਡਾ ਉੱਥੇ ਸਾਰਾ ਕੁਝ ਫ੍ਰੀ ਆ, ਕੋਈ ਪੈਸਾ ਨਹੀਂ। ਹਾਂਜੀ, ਮੇਰਾ ਹੁਣ ਜਾਣਦੇ ਹੋਣਗੇ। ਉਹ ਮੈਂ ਤਾਂ ਪਿੰਡ ਤੋਂ ਮੈਂ ਬਾਹਰ ਨਹੀਂ ਨਿਕਲਦਾ ਜ਼ਿਆਦਾ, ਉਹ ਸਾਰੇ ਪਾਸੇ ਫਿਰਿਆ, ਉਹਨੂੰ ਸਾਰੇ ਜਾਣਦੇ। ਠੀਕ ਆ ਬਾਬੀ।
वो लेजर ਨਾਲ ही ठीक होगा, ठीक है।
ਮੈਡਮ ਜੀ, ਅੱਖਾਂ 'ਤੇ ਖਾਰਸ਼ ਬਹੁਤ ਹੁੰਦੀ ਆ।
उसके लिए मैं दवा ली।
ਹਾਂਜੀ, ਤੇ ਇਹਦੇ ਮੈਡਮ ਜੀ ਐਨਕਾਂ ਦੀ ਘੱਟ ਆ ਜੀ।
हाँ, नहीं, वाली तो मैं दूंगी, खीरे उनका ऐनक आपको मिलेगा इससे, ठीक है।
ਹਾਂਜੀ। ਠੀਕ।
दूर का दूर का चाहिए भी नहीं आपको।
ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਤੀਰਥ ਸਿੰਘ।
ਹਾਂ ਦੀਪ ਸਿੰਘ, ਤੁਹਾਡੇ ਖ਼ਾਨਪੁਰ ਪਿੰਡ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪਿੰਡ ਅਸੀਂ ਵੈਸੇ ਤਾਂ ਸਾਡਾ ਸਤਿਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਆ ਜੋ ਆਪਣੀ, ਉਹ ਸਾਡੇ ਚਾਚਾ ਜੀ ਜੋ ਚੇਅਰਮੈਨ ਨੇ ਉਹਨਾਂ ਦੇ ਸਤਿਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਦੇ ਪੱਪੂ ਆਸਟਰੀਆ ਜੀ ਅਤੇ ਸਾਡੇ ਪ੍ਰਧਾਨ ਨੇ ਲੱਕੀ ਤੂਰ ਜੀ, ਉਹਨਾਂ ਵੱਲੋਂ ਤਾਂ ਅਸੀਂ ਮਹੀਨੇ ਮਗਰੋਂ ਕੈਂਪ ਲਗਾਉਂਦੇ ਹਾਂ ਪਹਿਲੇ ਹਫ਼ਤੇ, ਪਹਿਲੇ ਮਹੀਨੇ ਦੇ ਐਤਵਾਰ। ਅਤੇ ਉਸ ਤੋਂ ਬਾਅਦ ਇਹ ਕੈਂਪ ਆ ਜਿਹੜਾ ਸ਼ੰਕਰ ਸ਼ੰਕਰ ਵਾਲੇ ਸਾਡੇ ਪਿੰਡ ਲਾਉਂਦੇ ਨੇ, ਇਹ ਸਾਲ ਮਗਰੋਂ ਲੱਗਦਾ। ਇਹਦੇ ਵਿੱਚ ਅੱਖਾਂ ਦੇ ਫ੍ਰੀ ਓਪਰੇਟ ਕਰਾਈ ਜਾਂਦੇ ਨੇ, ਕੋਈ ਖਰਚਾ ਨਹੀਂ। ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਆ ਜਾਂ ਐਨਕਾਂ ਦੀ ਆ, ਨਿਗਾਹ ਘੱਟ ਆ, ਉਹ ਸਾਰੀਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਟੋਟਲੀ, ਉਹ ਟੋਟਲੀ ਫ੍ਰੀ ਹੁੰਦੀਆਂ ਨੇ।
ਅੱਜ ਕਿੰਨੀਆਂ ਕਿੰਨੇ ਮਰੀਜ਼ਾਂ
ਅੱਜ ਘੱਟੋ ਘੱਟ ਜੀ ਤਿੰਨ ਸੌ ਦੇ ਕਰੀਬ ਮਰੀਜ਼ ਹੋ ਗਿਆ ਅਤੇ ਜ਼ਿਆਦਾਤਰ ਜਿਹੜੀਆਂ ਨਿਗਾਹ ਦੇ ਮਰੀਜ਼ ਨੇ, ਢਾਈ ਤਿੰਨ ਨੰਬਰ ਦੀ ਐਨਕ ਰੈਗੂਲਰ ਲੱਗ ਰਹੀ ਆ, ਕਿਉਂਕਿ ਜਿਹੜੀ ਇਹ ਆਪਣੇ ਖਾਣ ਪੀਣ ਦੀ ਕਮਜ਼ੋਰੀ ਆ, ਉਹਦੇ ਕਰਕੇ ਆਪਣੇ ਅੱਖਾਂ 'ਤੇ ਵੀ ਬਹੁਤ ਪ੍ਰੈਸ਼ਰ ਪੈ ਰਿਹਾ, ਜਿਹਦੇ ਕਰਕੇ ਢਾਈ ਤਿੰਨ ਨੰਬਰ ਐਨਕਾਂ ਦਾ ਪੈ ਰਿਹਾ ਬਸ।
ਕਿੰਨੇ ਮਰੀਜ਼ ਭੇਜਿਆ ਸ਼ੰਕਰਾ ਹਸਪਤਾਲ ਦੇ ਵਿੱਚ ਆਪਣੀ?
ਮਰੀਜ਼ ਘੱਟੋ ਘੱਟ ਜੀ ਪੰਜਾਹ ਤੋਂ ਪਲੱਸ ਮਰੀਜ਼ ਹੋ ਗਏ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਵਾ।
ਠੀਕ ਹੈ ਜੀ।
ਹਾਂਜੀ।
ਕੀ ਇਹ ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਸਰਕਾਰਾਂ ਦਾ ਹੱਕ ਵੀ ਬਣਦਾ ਸਰਕਾਰੀ ਹਸਪਤਾਲਾਂ ਦੇ ਵਿੱਚ?
ਦੇਖੋ ਜੀ, ਸਰਕਾਰਾਂ ਦਾ ਹੱਕ ਤਾਂ ਬਣਦਾ, ਪਰ ਅਸੀਂ ਫਿਰ ਵੀ ਆਪਣੇ ਕੰਨੀਓ ਜਿੰਨੀ ਕੁ ਸਾਡੀ ਹਿੰਮਤ ਆ, ਜਿੰਨਾ ਕੁ ਵੀ ਸਾਨੂੰ ਪਿੰਡ ਕੰਨੀ ਸਹਿਯੋਗ ਮਿਲਦਾ, ਉਸ ਆਪਣੇ ਪੱਧਰ 'ਤੇ ਲਵਾ ਰਹੇ ਹਾਂ।
ਐਨ ਆਰ I ਵੀਰਾਂ ਵੱਲੋਂ
ਅਤੇ
ਤੇ ਜਿਹੜਾ ਗ੍ਰਾਮ ਪੰਚਾਇਤ ਆ ਤੁਹਾਡੀ, ਹੋਰ ਜਿਹੜੇ ਮੇਰੇ ਵੀਰ ਭਰਾ ਹੈਗੇ ਨੇ?
ਹਾਂਜੀ ਹਾਂਜੀ, ਇਹਦੇ ਵਿੱਚ ਸਾਰਾ ਸਹਿਯੋਗ ਆ, ਸਾਡੇ ਸਰਪੰਚ ਸਾਹਿਬ ਦਾ ਵੀ ਸਹਿਯੋਗ ਆ, ਜਿੰਨੇ ਸਾਡੇ ਬਾਹਰ ਗਏ ਹੋਏ ਨੇ ਬੰਦੇ, ਉਹ ਵੀ ਬਹੁਤ ਸਾਡੀ ਮਦਦ ਕਰਦੇ ਨੇ।
N R I ਭਰਾ।
ਬਾਕੀ ਜਿਹੜੀਆਂ ਅਸੀਂ ਮੈਡੀਸਨ ਦਿੱਤੀਆਂ ਨੇ, ਜਿਹਦੇ ਵਿੱਚ ਆਈ ਡਰੋਪ ਸੀਗੀਆਂ, ਉਹਦੇ ਵਿੱਚ ਸਾਡੇ ਗੋਇਲ ਜੀ ਨੇ, ਆਪਣੇ ਪਿਊਸ਼ ਜੀ ਨੇ, ਜਿਨ੍ਹਾਂ ਨੇ ਪ੍ਰੋਪਰਟੀ ਡੀਲਰ ਨੇ, ਸੋਨੀ ਜੀ ਦਾ ਬਹੁਤ ਬਹੁਤ ਧੰਨਵਾਦ ਆ, ਉਹ ਵੀ ਸਾਡੇ ਕੋਲ ਇੱਥੇ ਆਏ ਵੀ ਨੇ ਅਤੇ ਉਹਨਾਂ ਨੇ ਉਦਘਾਟਨ ਵੀ ਕੀਤਾ ਅਤੇ ਪ੍ਰੋਪਰਟੀ ਦਾ ਕੰਮ ਕਰਦੇ ਨੇ। ਅਤੇ ਬਾਕੀ ਸਾਡੇ ਪ ਆਪਣੇ ਗਗਨ ਪ੍ਰੋਪਰਟੀ ਡੀਲਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਾਡੇ ਸਹਿਯੋਗ ਆ ਪਿਊ ਜੀ ਦਾ, ਅਤੇ ਦਾਰਾ ਹੱਡੀਆਂ ਦੇ ਡਾਕਟਰ ਨੇ, ਉਹਨਾਂ ਦਾ ਵੀ ਬਹੁਤ ਸਹਿਯੋਗ ਆ, ਅਤੇ ਸਾਡੇ ਟਾਈਲਾਂ ਦੇ ਪਿੰਡ ਕੰਮ ਕਰਦੇ ਨੇ ਇੰਟਰਲੋਕ ਦਾ ਕਰਮ ਕਮਲਜੀਤ ਸਿੰਘ ਕਾਕਾ, ਉਹਨਾਂ ਦਾ ਵੀ ਬਹੁਤ ਵਧੀਆ ਯੋਗਦਾਨ।
Thank you.
ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਨਪੁਰ ਨਗਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਅੰਦਰ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਇਹ ਜੋ ਆਪਣੇ ਗੁਰੂ ਰਵਿਦਾਸ ਮਹਾਰਾਜ ਵੈਲਫੇਅਰ ਕਮੇਟੀ ਤੇ ਡਾਕਟਰ ਅੰਬੇਦਕਰ ਭੀਮ ਰਾਜ ਵੱਲੋਂ ਵੀ ਕਰਾਇਆ ਗਿਆ। ਕੁਛ ਸਾਡੇ ਨਗਰ ਦੇ ਸਰਪੰਚ ਸਾਹਿਬ ਮੌਕੇ ਸਾਡੇ ਹਾਜ਼ਰ ਨੇ, ਇਹਨਾਂ ਦੇ ਸਹਿਯੋਗ ਨਾਲ ਕਰਾਇਆ ਗਿਆ ਤੇ ਗਰੀਬਾਂ ਦਾ ਅਸੀਂ ਆਪਣਾ ਭਲਾ ਕਰਦੇ ਹਾਂ, ਪਰਮਾਤਮਾ ਸਤਵੇਂ ਭਲਾ ਕਰਾਉਂਦਾ ਰਹੇ। ਔਰ ਐਨ ਬਾਰੇ ਵੀ ਐਨ ਆਰ ਆਈ ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਸਹਿਯੋਗ ਦਿੰਦੇ ਹਨ, ਸਾਨੂੰ ਗਾਹਾਂ ਬਾਅਦ ਸਹਿਯੋਗ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds Punjab news T V ਦੇਖਦੇ ਸਾਰੇ ਹੀ ਭੈਣ ਭਾਈਆਂ, ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਖਾਨਪੁਰ ਵਿਖੇ N R I ਭਰਾਵਾਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਫ੍ਰੀ ਮੈਡੀਕਲ ਚੈੱਕਅਪ ਅੱਖਾਂ ਦਾ ਤੇ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ। ਸਾਡੇ ਨਾਲ ਸਰਦਾਰ ਰਘਵੀਰ ਸਿੰਘ ਜੀ ਹਾਜ਼ਰ ਨੇ। ਰਘਵੀਰ ਸਿੰਘ ਜੀ, ਤੁਹਾਡਾ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ T V channel G D S Punjab news T V ਮਾਧਿਅਮ ਰਾਹੀਂ ਦੇਸ਼ ਵਿਦੇਸ਼ 'ਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਅਤੇ ਆਪਣੇ ਸਾਰੇ ਵੀਰ ਭਰਾਵਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖਾਨਪੁਰ ਗੁਰਦੁਆਰਾ ਭਗਤ ਰਵਿਦਾਸ ਜੀ ਵਿਖੇ ਹਾਜ਼ਰ ਹਾਂ। ਇੱਥੇ ਅੱਜ ਅੱਖਾਂ ਦਾ free medical camp, checkup camp ਤੇ ਲੈਂਜ ਵੀ ਪਾਏ ਜਾਣਗੇ, ਫ੍ਰੀ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਦਵਾਈ ਦਿੱਤੀ ਜਾ ਰਹੀ ਹੈ। ਇਹ ਕੈਂਪ ਪਿਛਲੇ ਛੇ ਸੱਤ ਸਾਲਾਂ ਤੋਂ ਰੈਗੂਲਰ ਚੱਲ ਰਿਹਾ ਹੈ ਤੇ ਇਸ ਕੈਂਪ ਦੇ ਵਿੱਚ ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਪਤਵੰਤੇ ਸੱਜਣ, ਐਨ ਆਰ I ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਲੋੜਵੰਦਾਂ ਦੀ ਮਦਦ ਲੋੜ ਦੇ ਅਨੁਸਾਰ ਹਰ ਇੱਕ ਬੰਦੇ ਨੂੰ ਇੱਥੇ ਪੂਰੀ ਸਹੂਲਤ ਦਿੱਤੀ ਜਾਂਦੀ ਹੈ। ਸੋ ਮੈਂ ਸਾਰੇ ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜੋ ਵੀ ਡਾਕਟਰ ਸਾਹਿਬ ਆਏ ਨੇ, ਜੋ ਵੀ ਟੀਵੀ ਚੈਨਲ ਵਾਲੇ ਆਏ ਨੇ, ਜੋ ਵੀ ਮੀਡੀਅਮ ਵਾਲੇ ਮੀਡੀਆ ਵਾਲੇ ਆਏ ਨੇ, ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਿੰਡ ਪਿੰਡ ਦੇ ਵੀਰ ਜੀ, ਇਹਨਾਂ ਦੇ ਭਰਾਵਾਂ ਵੱਲੋਂ ਜਿਹੜਾ ਇੱਥੇ ਮੈਡੀਕਲ ਫ੍ਰੀ ਚੈੱਕਅਪ ਕੈਂਪ ਲਵਾਇਆ ਗਿਆ। ਅੱਜ ਉਹਨਾਂ ਦੀ ਜਗ੍ਹਾ ਉਹਨਾਂ ਦਾ ਜਿਹੜਾ ਉਦਘਾਟਨ ਸਾਡੇ ਸਵਰਨ ਕੁਮਾਰ ਜੀ ਸੋਨੀ, ਸਾਬਕਾ ਕੌਂਸਲਰ, ਭਾਰਤੀ ਵਾਲਮੀਕ ਸਮਾਜ ਪੰਜਾਬ ਦੇ ਪ੍ਰਧਾਨ ਵੱਲੋਂ ਕੀਤਾ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਪ੍ਰਬੰਧ ਆਈਆਂ ਸੰਗਤਾਂ ਵਾਸਤੇ ਕੀਤਾ ਗਿਆ। ਸ਼ੰਕਰਾ ਅੱਖਾਂ ਦੇ ਹਸਪਤਾਲ ਵੱਲੋਂ ਇਸ ਕੈਂਪ ਦੀ ਸੇਵਾ ਨਿਭਾਈ ਜਾ ਰਹੀ ਹੈ। Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।